ਹੁਣ ਤੁਹਾਨੂੰ ਆਪਾਂ ਲੈ ਕੇ ਚੱਲੇ ਹਾਂ ਜੀ ਦਰਸ਼ਨ ਕਰਾਉਣ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਕਿ ਗੁਰੂ ਪਰਿਵਾਰ ਦਾ ਪਰਿਵਾਰ ਵਿਛੋੜਾ ਹੋਇਆ ਸੀਗਾ। ਸਰਸਾ ਨਦੀ ਕਿਨਾਰੇ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ। ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੋਂ ਸਿੰਘਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਪੁੱਜੇ ਸਨ। ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ, ਜਦੋਂ ਕਿ ਅਚਨਚੇਤ 22 ਧਾਰ ਪਹਾੜੀ ਰਾਜੇ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਹੱਲਾ ਬੋਲ ਦਿੱਤਾ। ਇਸ ਧਰਮ ਯੁੱਧ ਵਿੱਚ ਭਾਈ ਉਦੇ ਸਿੰਘ ਜੀ ਅਨੇਕਾਂ ਸਿੰਘਾਂ ਸਮੇਤ ਸ਼ਹੀਦੀ ਪਾ ਗਏ, ਜਿਨ੍ਹਾਂ ਦੀਆਂ ਮੁੱਖ ਨਿਸ਼ਾਨੀਆਂ ਮਿਲ ਰਹੀਆਂ ਹਨ। ਅਤੇ ਇਸੇ ਘੋਰ ਯੁੱਧ ਵਿੱਚ ਦਸ਼ਮੇਸ਼ ਪਿਤਾ ਜੀ ਦੇ ਸਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਇਸ ਪਵਿੱਤਰ ਮਹਾਨ ਸ਼ਹੀਦੀ ਅਸਥਾਨ ਨੂੰ ਸਾਰੇ ਨਮਨ ਕਰੋ ਅਤੇ ਜ਼ਰੂਰ ਇੱਕ ਵਾਰ ਸਾਰੇ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਇਸ ਜਗ੍ਹਾ 'ਤੇ ਆ ਕੇ ਆਪਣਾ ਸਿਰ ਸਜਦਾ ਕਰੋ ਇਸ ਮਹਾਨ ਧਰਤੀ ਨੂੰ। ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਤੁਸੀਂ ਵੀ ਦਰਸ਼ਨ ਕਰੋ ਇਸ ਮਹਾਨ ਧਰਤੀ ਦੇ ਅਤੇ ਜ਼ਰੂਰ ਇੱਕ ਵਾਰ ਇੱਥੇ ਆ ਕੇ ਜਾਓ। ਵਾਹਿਗੁਰੂ। ਲੋ ਜੀ, ਅੱਜ ਤੁਹਾਨੂੰ ਲੈ ਕੇ ਆਏ ਹਾਂ ਆਪਾਂ ਦਰਸ਼ਨ ਕਰਾਉਣ ਗੁਰਦੁਆਰਾ ਪਰਿਵਾਰ ਵਿਛੋੜਾ, ਜਿੱਥੇ ਕਿ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ ਸੀ ਸਰਸਾ ਨਹਿਰ ਤੇ, ਨਦੀ ਦੇ। ਇਤਿਹਾਸ ਇੱਥੇ ਦਾ। ਆਹ ਗੁਰਦੁਆਰਾ ਸਾਹਿਬ ਆ ਜੀ, ਸਾਰਾ ਬਣਿਆ ਹੋਇਆ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ। ਚੈਨਲ ਨੂੰ ਸਾਡੇ ਨੂੰ ਵੀਡੀਓ ਚੰਗੀਆਂ ਲੱਗੀਆਂ ਹੋਣ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਉਹ ਲੋਕ ਵੀ ਦੇਖ ਸਕਣ ਜਿਹੜੇ ਇੱਥੇ ਤੱਕ ਨਹੀਂ ਆ ਸਕਦੇ ਜੀ।
ਇੱਧਰ ਕੜਾਹ ਪ੍ਰਸਾਦ ਬੰਦ, ਪ੍ਰਸਾਦ ਭੋਗ ਤੇ ਆ ਪੌੜੀਆਂ ਚੜ੍ਹ ਕੇ ਜਾਊਗਾ ਰਸਤਾ। ਹੈ ਕਿਆ ਤਾਂ ਹੀ ਆਊਂ ਬਾਬਾ ਜੀ ਤੁਹਾਡੇ ਕੋਲ ਉੱਪਰ ਕਹੇ ਨਹੀਂ ਚੜਾਈ ਚੜਾਈ ਲੈ ਕੇ ਆਉਣਾ।
ਚੱਲ ਚੱਲ।
ਬਣਿਆ ਹੋਇਆ ਵਾ ਸਥਾਨ। ਮੇਨ ਰੋਡ ਤੇ ਹੀ ਆ, ਅਨੰਦਪੁਰ ਸਾਹਿਬ ਤੋਂ ਰਸਤੇ 'ਚ ਹੀ ਆ ਜਾਂਦਾ ਗੁਰਦੁਆਰਾ ਸਾਹਿਬ, ਕੋਈ ਐਵੇਂ ਨਹੀਂ ਹੈਗਾ ਅੱਗੇ ਜਾ ਕੇ ਆ, ਆਰਾਮ ਨਾਲ ਪਹੁੰਚ ਸਕਦੇ ਹੋ ਇੱਥੇ।
ਬਣਾ ਲਾ।
ਚੱਲ ਆ ਜਾ। ਆਹ ਦੇਖੋ ਕਿੰਨਾ ਉੱਚਾ। ਅੰਦਰ ਕੰਮ ਚੱਲ ਰਿਹਾ, ਇੱਥੇ ਸੇਵਾ ਚੱਲ ਰਹੀ ਆ। ਆਹ ਸਾਰਾ ਸਰਸਾ ਨਦੀ ਦਾ ਸਭ ਨਦੀ ਲੰਘਦੀ ਹੁੰਦੀ ਸੀਗੀ। ਦੇਖੋ ਆਹ ਜੰਗਲ ਦੇ ਵਿੱਚ ਦੇਖੋ ਇੱਥੇ ਸੀਗਾ ਇਹ ਸਥਾਨ। ਦੇਖ ਲਓ ਕਿੰਨੀ ਦੂਰ ਗੁਰੂ ਜੀ ਨੇ ਇੱਥੇ ਪਰਿਵਾਰ ਵਿਛੋੜਾ ਹੋਇਆ ਸੀ ਇਹਨਾਂ ਦਾ, ਬਾਬਾ ਜੀ ਦਾ। ਆਹ ਕੰਮ ਚੱਲ ਰਿਹਾ ਇੱਥੇ। ਇੱਥੇ ਬਾਬਾ ਜੀ ਦਾ ਪ੍ਰਕਾਸ਼ ਸੀਗਾ, ਹਾਲੇ ਨੀਚੇ ਕੀਤਾ ਹੋਇਆ।
ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ ਦੇ ਕਰ।
ਆਹ ਮੰਮੀ ਸਾਡੀ ਉੱਪਰ ਚੜੇ ਗੋਡੇ ਤੇ। ਆਹ ਦੇਖੋ।
ਆਨੰਦ ਗੁਣੀ ਗੁਰ ਗਰੀਬ ਨਿਵਾਜ।
ਸਤਨਾਮ ਹੋ ਜਾਂਦਾ ਹੋ ਜਾਂਦੀ ਆ।
ਤੋਰਾ ਸੋ ਪਹਿਚਾਨੀਐ ਤੋਰਾ।
ਇੱਥੇ ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀਗਾ। ਆਖਰੀ ਵਾਰ ਉਰੇ ਸਾਰੇ ਸੀਗੇ ਇਕੱਠੇ। ਸਰਸਾ ਨਦੀ ਇੱਥੋਂ ਹੀ ਲੰਘਦੀ ਸੀਗੀ। ਦੇਖੋ ਤੁਸੀਂ ਵੀ ਮਹਿਸੂਸ ਕਰੋ ਉਸ ਟਾਈਮ ਕਿੰਨਾ ਹੋਊ ਔਖਾ ਹੋਊਗਾ ਠੰਡਾਂ ਦੇ ਵਿੱਚ ਇੱਥੋਂ ਜਾਣਾ, ਘਰ ਛੱਡਣਾ।
ਦੀਨ ਕੇ
ਆਹ ਸਾਰੀ ਜਗ੍ਹਾ ਬਣੀ ਹੋਈ ਹੈ ਇੱਥੇ ਦੀ, ਗੁਰਦੁਆਰਾ ਸਾਹਿਬ ਦਾ ਜਗ੍ਹਾ। ਉਹ ਸਰੋਵਰ ਸਾਹਿਬ ਆ ਗਿਆ ਤੇ ਆਹ ਦਰਬਾਰ ਸਾਹਿਬ ਆ ਬਣਿਆ ਹੋਇਆ।
ਹਾਂ, ਨੀਚੇ ਵਾਲਾ ਹਿੱਸਾ ਆ ਗਿਆ। ਬਿਲਡਿੰਗ ਸਾਰੀ ਪੁਰਾਣੀ ਆ।
ਪੁਰਜਾ ਪੁਰਜਾ ਕਟ ਮਰੇ। ਪੁਰਜਾ ਪੁਰਜਾ ਕਟ ਮਰੇ।
ਕਿਸੇ ਟਾਈਮ ਇੱਥੋਂ ਦੀ ਸਰਸਾ ਨਦੀ ਲੰਘਦੀ ਸੀਗੀ ਤੇ ਇੱਥੇ ਪਰਿਵਾਰ ਵਿਛੋੜਾ ਪਿਆ ਸੀ ਬਾਬਾ ਜੀ ਦਾ। ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਇਸ ਤੋਂ ਬਾਅਦ ਨਹੀਂ ਮਿਲ ਸਕਿਆ ਹੈਗਾ। ਇੱਧਰ ਜੋਤ ਚੱਲ ਰਹੀ ਆ। ਪ੍ਰਕਾਸ਼ ਉੱਧਰ ਕੀਤਾ ਬਾਬਾ ਜੀ ਦਾ।
ਪੁਰਜਾ ਪੁਰਜਾ ਕਟ ਮਰੇ।
ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਇਹ ਤੁਸੀਂ ਦਰਸ਼ਨ ਕਰ ਰਹੇ ਸੀ ਹੁਣ ਗੁਰਦੁਆਰਾ ਸ੍ਰੀ ਜਿੱਥੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀਗਾ। ਸਰਸਾ ਨਦੀ ਵਹਿੰਦੀ ਸੀ ਇੱਥੋਂ ਦੀ, ਜਿਹਨੇ ਰਸਤਾ ਰੋਕ ਲਿਆ ਸੀ ਗੁਰੂ ਜੀ ਦੇ ਪਰਿਵਾਰ ਦਾ। ਆਹ ਸਾਰਾ ਜੰਗਲੀ ਏਰੀਆ ਹੀ ਆ, ਦੇਖੋ ਜੀ ਬਣਿਆ ਹੋਇਆ। ਕਿਉਂਕਿ ਉਹਦੇ ਨਦੀ ਹੁੰਦੀ ਸੀ ਉਰੇ, ਸਰਸਾ ਨਦੀ ਵਹਿੰਦੀ ਸੀ। ਤੇ ਆਹ ਗੁਰਦੁਆਰਾ ਸਾਹਿਬ ਦਿਖ ਰਿਹਾ ਇੱਥੇ, ਦੇਖੋ ਸਾਫ਼ ਸਾਫ਼। ਤੇ ਜੇ ਤੁਹਾਨੂੰ ਦਰਸ਼ਨ ਵਧੀਆ ਹੋ ਜਾਣ ਗੁਰਦੁਆਰਾ ਸਾਹਿਬ ਦੇ, ਤੁਹਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।